ਬਟਾਲਾ ਵਿੱਚ ਪੰਜਾਬ ਪੁਲਿਸ ਵੱਲੋਂ ਨਵੇਕਲਾ ਉਪਰਾਲਾ ਕੀਤਾ ਗਿਆ ਬਟਾਲਾ ਦੇ ਕਮਿਊਨਿਟੀ ਹਾਲ ਦੇ ਵਿੱਚ ਪੁਲਿਸ ਅਤੇ ਪਬਲਿਕ ਦੀ ਮਿਲਣੀ ਕੀਤੀ ਗਈ ਇਸ ਵਿੱਚ ਬਟਾਲਾ ਪੁਲਿਸ ਦੇ ਨਾਮ ਨਿਯੁਕਤ ਐਸਐਸਪੀ ਸੋਹੇਲ ਕਾਸੀ ਮੀਰ ਅਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਬਟਾਲਾ ਸ਼ਹਿਰ ਤੋਂ ਆਏ ਲੋਕਾਂ ਦੀਆਂ ਆਮੋ ਸਾਹਮਣੇ ਬੈਠ ਕੇ ਮੁਸ਼ਕਲਾਂ ਸੁਣੀਆਂ ਗਈਆਂ ਤੇ ਉਹਨਾਂ ਦੇ ਹੱਲ ਦਾ ਕਰਨ ਦਾ ਭਰੋਸਾ ਦਿਵਾਇਆ ਇਸ ਮੌਕੇ ਗੱਲਬਾਤ ਕਰਦੇ ਹੋਏ ਐਸਐਸਪੀ ਬਟਾਲਾ ਨੇ ਕਿਹਾ ਕਿ ਅੱਜ ਜੋ ਉਪਰਾਲਾ ਕੀਤਾ ਗਿਆ ਹੈ ਇਹ ਪੁਲਿਸ ਜ਼ਿਲ੍ਹਾ ਬਟਾਲਾ ਦੇ ਵੱਖ-ਵੱਖ ਕਸਬਿਆਂ ਵਿੱਚ ਵੀ ਕੀਤਾ ਜਾਵੇਗਾ ਦੇਖੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਵੇਂ ਐਸਐਸਪੀ ਸਾਹਿਬ ਨੇ ਪੁਲਿਸ ਪਬਲਿਕ ਮੀਟਿੰਗ ਨੂੰ ਆ ਕੇ ਇੱਕ ਐਸਾ ਸੰਦੇਸ਼ ਦਿੱਤਾ ਕਿ ਪੁਲਿਸ ਜਿਹੜੀ ਹੈ ਬਿਨਾਂ ਕਿਸੇ ਵਿਤਕੇ ਤੋਂ ਬਿਨਾਂ ਕਿਸੇ ਪੱਖਪਾਤ ਦੇ ਔਰ ਪਾਰਟੀ ਵੱਜ ਤੋਂ ਉੱਪਰ ਰੁੱਟ ਕੇ ਕੰਮ ਕਰਨਾ ਜਾਂਦੀ ਹੈ ਤੁਜ ਤਮਾਮ ਸਾਰੀਆਂ ਸਾਡੀਆਂ ਬਡਾਲੇ ਦੀਆਂ ਰਾਜਨੀਤਿਕ ਪਾਰਟੀਆਂ ਔਰ ਸੋਸ਼ਲ ਆਰਗੇਨਾਈਜੇਸ਼ਨ ਨੂੰ ਬੁਲਾਇਆ ਗਿਆ ਸੀ ਔਰ ਉਹਨਾਂ ਨੇ ਬਡਾਲੇ ਦੀ ਬਿਹਤਰੀ ਵਾਸਤੇ ਉਹਨਾਂ ਦੇ ਵਿਚਾਰ ਸੁਨੇ ਔਰ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਦੀ ਸੁਣਿਆ ਉਹਨਾਂ ਤੋਂ ਨਿਯਾਤ ਲਾਉਣ ਲਈ ਉਹਨਾਂ ਦਾ ਰਸਤਾ ਵੀ ਦੱਸਿਆ ਸੋ ਇਹ ਬਹੁਤ ਹੀ ਅੱਛੀ ਇੱਕ ਮੀਟਿੰਗ ਸੀ ਐਸੀਆਂ ਮੀਟਿੰਗਾਂ ਟਾਈਮ ਟੂ ਟਾਈਮ ਹੁੰਦੀਆਂ ਰਹਿਣੀ ਚਾਹੀਦੀ ਤੁਹਾਨੂੰ ਕਛ ਤੁਸੀਂ ਕੀ ਡਿਮਾਂਡ ਕੀਤੀ ਸੀ ਔਰ ਕੀ ਪ੍ਰੋਸਪਰ ਲਿਆ ਦੇਖੋ ਅਸੀਂ ਤਾਂ ਡਿਮਾਂਡੇ ਰੱਖੀ ਸੀ ਕਿ ਇੱਕ ਤਾਂ ਡਿਮਾਂਡ ਵਾਇਸ ਸਾਹਿਬ ਪਟਾਵਾ ਰੱਖੀ ਜਿੰਨੇ ਹੀ ਬੂਟੇ ਲਗਾਏ ਹੁਣ ਤੱਕ 5000 ਤੋਂ ਵੱਧ ਬੂਟਾ ਵੱਖ-ਵੱਖ ਸਮਾਜਿਕ ਧਾਰਮਿਕ ਤੇ ਤਾਂ ਸਖਤਾਂਵਾਂ ਤੇ ਲਗਾ ਚੁੱਕੇ ਆ ਇਵਨ ਪਾਈਪਾਸਾਂ ਸੀਵਰੇਜ ਪੁਲ ਤੇ ਵੀ ਬਹੁਤ ਸਾਰੇ ਕੋਈ ਮਸਜਿਦ ਗੁਰਦੁਆਰਾ ਹੀ ਨਹੀਂ ਛੱਡਿਆ ਕੋਈ ਕੋਈ ਮੰਦਿਰ ਨਹੀਂ ਛੱਡਿਆ ਜਿੱਥੇ ਨਹੀਂ ਲਗਾਇਆ ਪਰ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਰਹੀ ਹੈ ਸਾਡੇ ਪ੍ਰੋਜੈਕਟ ਚ ਗ੍ਰੀਨ ਨੀਨ ਗ੍ਰੀਨ ਐਂਡ ਬਿਊਟੀਫੁੱਲ ਸਿਟੀ ਪਟਾਰਾ ਦੇ ਵਿੱਚ ਉਹ ਕਿ ਜਿਹੜੇ ਗੁਜਰਾ ਦੇ ਡੰਗਰ ਆ ਉਹ ਸਾਡੇ ਬੂਟੇ ਜਿਹੜੇ ਆ ਉਹ ਉਹ ਖਰਾਬ ਕਰ ਰਹੇ ਆ ਔਰ बार-बार ਐਸਐਸਪੀ ਪਹਿਲੇ ਨੂੰ ਤੇ ਇਹਨਾਂ ਨੂੰ ਵੀ ਤਰਕਾਸ ਦਿੱਤੀ ਸੀ ਉੱਤੇ ਕੋਈ ਐਕਸ਼ਨ ਨਹੀਂ ਹੋਇਆ ਸਰ ਜੀ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਐਸਐਸਪੀ ਸਾਹਿਬ ਨੇ ਲੋਕ ਮਿਲਣੀ ਦੇ ਵਿੱਚ ਕਹੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਉਹਨਾਂ ਤੁਹਾਨੂੰ ਜਿਹੜਾ ਇਨਸਾਫ ਜ਼ਰੂਰ ਮਿਲੂਗਾ ਸਨੇਚਿੰਗ ਨਸ਼ਾ ਹੋਰ ਸਮਾਜਿਕ ਤਰੀਕਿਆਂ ਦੇ ਬਾਰੇ ਬਹੁਤ ਚੀਜ਼ਾਂ ਡਿਸਕਸ ਹੋਈਆਂ ਜਿਹਦੇ ਬਾਰੇ ਦੇਦੇ ਬਾਰੇ ਉਹਨਾਂ ਐਸਐਸਪੀ ਸਾਹਿਬ ਨੇ ਕਿਹਾ ਕਿ ਇਸ ਸ਼ਿੱਤੀ ਤੋਂ ਸ਼ਿੱਤੀ ਸੀਸੀਟੀਵੀ ਕੈਮਰੇ ਬਾਰੇ ਵੀ ਗੱਲ ਕਰਾਉਣ ਬਾਰੇ ਉਹਦੇ ਬਾਰੇ ਵੀ ਉਹਨਾਂ ਨੇ ਕਿਹਾ ਕਿ ਇਹ ਜਲਦੀ ਤੋਂ ਜਲਦੀ ਸਾਰੇ ਮਸਲੇ ਹੱਲ ਕੀਤੇ ਜਾਣਗੇ ਦੇ ਵਿੱਚ ਬੇਸਿਕਲੀ ਪਟਾਲਾ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੀ ਡਾਇਰੈਕਸ਼ਨ ਸਹੀ ਹੈ ਡੀਆਈਜੀ ਬਟਾਲਾ ਇਸ ਦੇ ਤਹਿਤ ਅਸੀਂ ਪਟਾਲਾ ਦੇ ਵਿੱਚ ਜਿਹੜੇ ਚਾਰ ਸਬਡਿਵੀਜ਼ਨਸ ਹੈਗੇ ਨੇ ਉੱਥੇ ਲੋਕ ਮਿਲਣੀ ਦਾ ਆਯੋਜਨ ਕਰ ਰਹੇ ਨੇ ਤਾਂ ਉਸੇ ਲਈ ਦੇ ਵਿੱਚ ਅੱਜ ਅਸੀਂ ਜਿਹੜਾ ਪਟਾਲਾ ਸ਼ਹਿਰ ਹੈ ਜਿਹੜਾ ਸਬਡਿਵੀਜ਼ਨ ਬਟਾਲਾ ਹੈ ਤਾਂ ਇੱਥੇ ਅੱਜ ਅਸੀਂ ਲੋਕ ਮਿਲਣੀ ਕਰਾਈ ਹੈਗੀ ਇਹਦੇ ਵਿੱਚ ਵੱਖ-ਵੱਖ ਜਿਹੜੀ ਆਰਗੇਨਾਈਜੇਸ਼ਨਸ ਸਥਾਏ ਹੈ ਨਾਤੇ ਜਿਹੜੇ ਲੀਡਰਸ ਹੈ ਰਿਪਰੈਜੈਂਟੇਟਿਵਸ ਹੈ ਡਿਫਰੈਂਟ ਐਨਜੀਓਸ ਹੈ ਕਿਤੇ ਨਾ ਕਿਤੇ ਪੂਰੇ ਬਟਾਲਾ ਦੀ ਜਿੱਥੇ ਰਿਪਰੈਜੈਂਟੇਸ਼ਨ ਸੀਗੀ ਤਾਂ ਇੱਥੇ ਸਾਰਿਆਂ ਦੇ ਨਾਲ ਗੱਲਬਾਤ ਹੋਈ ਆਈਡੀਆ ਇਹ ਸੀਗਾ ਕਿ ਲੋਕਾਂ ਨੂੰ ਬੇਸਿਕਲੀ ਜ਼ਿਆਦਾ ਪਤਾ ਹੁੰਦਾ ਹੈ ਗਰਾਊਂਡ ਦਾ ਸੋ ਥੈਟ ਲੋਕਾਂ ਦੀ ਕਿਹੜੀ ਸਮੱਸਿਆ ਹੈ ਕਿਹੜੀ ਗ੍ਰਿਵਿਆਨਸਸ ਹੈ ਤਾਂ ਉਹਦਾ ਪੂਰਿਸ਼ ਪ੍ਰਸ਼ਾਸਨ ਨੂੰ 1 ਟੂ 1 ਸਾਨੂੰ ਪਤਾ ਲੱਗ ਜਾਵੇ ਸੋ ਥੈਟ ਆਪਾਂ ਉਹਨਾਂ ਨਿਪਟਾਰਾ ਕਰ ਸਕੀਏ ਤਾਂ ਹੁਣ ਜਿਵੇਂ ਸਾਡੀ ਗੱਲਬਾਤ ਹੋ ਰਹੀ ਸੀਗੀ ਅਕਤੋਂ ਜਿਹੜੇ ਮਸਲੇ ਆਗੇ ਨੇ ਜਿਵੇਂ ਟ੍ਰੈਫਿਕ ਰਿਲੇਟਿਡ ਇਸ਼ੂਸ ਹੈ ਜਾਂ ਲੋਕਾਂ ਨੂੰ ਕਦੀ ਥਾਣੇ ਦੇ ਵਿੱਚ ਮੁਸ਼ਕਲਾਂ ਪੇਸ਼ ਆਉਂਦੇ ਹੈ ਤਾਂ ਉਹ ਅਲੱਗ-ਅਲੱਗ ਜਿਹੜੇ ਪੁਆਇੰਟਸ ਹੈਗੇ ਨੇ ਪਬਲਿਕ ਨੇ ਸਾਨੂੰ ਮੋਟ ਕਰਾ ਲਏ ਦਾ ਅਸੀਂ ਫਰਜ਼ ਕਰ ਇਹਨਾਂ ਡੈਲੀਗੇਟ ਕਰਕੇ ਆਫਸਰਸ ਰਾਹੀਂ ਇਹ ਜਿਹੜੇ ਮਸਲੇ ਹੈ ਹੱਲ ਕਰਾਵਾਂਗੇ ਸਰ ਜੀ ਜਿਹੜੀ ਅੱਜ ਪਬਲਿਕ ਮੀਟਿੰਗ ਹੋਈ ਹੈ ਕੀ ਇਹ ਰੈਗੂਲਰ ਜਾਰੀ ਰਹੇਗੀ ਕਿ ਜਾਂ ਫਿਰ ਅੱਜ ਦੇ ਇੱਕ ਕਨਸੈਪਟ ਸੀ ਇਹ ਕਰਦੇ ਰਹਿੰਦੇ ਹਾਂ ਫਿਲਹਾਲ ਸਾਡਾ ਇਹ ਪਲਾਨ ਹੈ ਕਿ ਜਿਹੜੇ ਹੋਰ ਵੀ ਸਬਡਿਵੀਜ਼ਨਸ ਹੈਗੇ ਨੇ ਜਿਵੇਂ ਡੇਰਾ ਬਾਬਾ ਨਾਨਕ ਫਤੇਗੜ ਚੌੜੀਆਂ ਸ੍ਰੀ ਹਰਗੋਬਿੰਦਪੁਰ ਸਾਹਿਬ ਉੱਥੇ ਵੀ ਅਸੀਂ ਕਰਾਂਗੇ ਐਂਡ ਆਫਟਰ ਸਮ ਟਾਈਮ ਇਸ ਚੀਜ਼ ਨੂੰ ਇੰਪਰੂਵ ਕਰਕੇ ਦੈਨ ਵਿਲ ਡੂ ਇਟ ਅਗੇਨ ਸੋ ਥੈਟ ਇੱਕ ਕੰਟੀਨਿਊਸ ਫੀਡਬੈਕ ਮੈਕੈਨਿਜ਼ਮ ਰਹੇ ਲੁਕਾਔਰ ਪੁਲਿਸ ਦੇ ਵਿਚਕਾਰ ਸਰ ਅੱਜ ਜਨਰਲ ਜੋ ਪੀਪਲਸ ਰੇਸ ਮੈਚਿੰਗ ਚੋਰੀ ਪੁਲਿਸ ਨੇ ਨਾ ਕਾਰਵਾਈ ਕਰਨ ਦੀ ਗੱਲ ਕਿਉਂ ਗਈ ਹੈ ਕਿ ਇਸ ਨੂੰ ਕਿੱਦਾਂ ਇੰਪਰੂਵ ਕੀਤਾ ਜਾਏਗਾ ਇਹ ਹੀ ਬੇਸਿਕਲੀ ਮੁੱਦਾ ਇਹ ਹੀ ਸੀਗਾ ਕਿ ਲੋਕੀ ਜਿਹੜੇ ਫੇਸ ਕਰ ਰਹੇ ਨੇ ਜਿਹੜੇ ਇਸ਼ੂਜ਼ ਹੈ ਕ੍ਰਾਈਮ ਰਿਲੇਟਿਡ ਜਿਹੜੇ ਇਸ਼ੂਜ਼ ਹੈ ਉਹ ਪੁਲਿਸ ਤੱਕ 1 ਟੂ 1 ਹੋ ਸਕੇ ਤਾਂ ਇਹਦੀ ਇੱਕ ਸਟਰੈਟਜੀ ਅਸੀਂ ਬਣਾਈ ਹੈ ਵਿਦ ਰਿਸਪੈਕਟ ਟੂ ਡੋਮਿਨੈਂਸ ਐਂਡ ਵਿਜ਼ਿਬਿਲਟੀ ਆਫ ਦਾ ਪੁਲਿਸ ਫੋਰਸ ਯਾ ਬਾਕੀ ਕੁਝ ਕੇਸੇ ਸਾਡੇ ਰਹਿੰਦੇ ਹੈ ਜਿਹੜੇ ਟ੍ਰੇਸਵਰਡ ਵਾਲੇ ਹੈ ਤਾਂ ਸਾਡੀ ਟੀਮਸ ਬਹੁਤ ਕੰਪੀਟੈਂਟ ਹੈ ਦੇ ਆਰ ਡੂਇੰਗ ਗੁੱਡ ਵਰਕ ਤਾਂ ਵੀ ਟ੍ਰੇਸ ਦੇ ਕੇਸਸ ਐਂਡ ਇਹਦੇ ਵਿੱਚ ਪੈਟਰੋਲਿੰਗ ਔਰ ਵਿਜ਼ਿਬਿਲਟੀ ਵਾਲਾ ਫੈਕਟਰ ਉਹਨੂੰ ਇਨਕਰੀਜ਼ ਕਰਕੇ ਆਪਾਂ ਇਹਦੇ ਦੇ ਥਲ ਪਾਵਾਂਗੇ ਨਸ਼ੇ ਦਾ ਵੀ ਇੱਕ ਬੜਾ ਅਹਿਮ ਰਿਹਾ ਕਿ ਨਸ਼ਾ ਬਹੁਤ ਜ਼ਿਆਦਾ ਹੋ ਗਿਆ ਪੁਲਿਸ ਵਿਸ਼ੇਸ਼ ਕਾਮ ਕਰ ਰਹੀ ਪਰ ਨਸ਼ਾ ਬਹੁਤ ਜ਼ਿਆਦਾ ਹੈ ਇਸ ਨੂੰ ਲੋਕਲ ਲੈ ਕੇ ਬਲੂ ਪਲਨ ਤਿਆਰ ਕੀਤਾ ਗਿਆ ਹੈ ਨਸ਼ੇ ਦੀ ਜਿਹੜੀ ਸਮੱਸਿਆ ਹੈ ਉਹਦੇ 'ਚ ਆਲਰੇਡੀ ਅਸੀਂ ਜਿਵੇਂ ਪਿੱਛੇ ਵੀ ਇੱਕ ਐਸੀ 플ੈਗਮਾਰਕਸ ਐਂਡ ਕਾਸੋ ਆਪਰੇਸ਼ਨਸ ਚ ਚੱਲਦੇ ਪਏ ਸਨ ਤਾਂ ਬਾਕੀ ਅਸੀਂ ਡੇਟਾ ਨੂੰ ਜਿਹੜਾ ਪੁਰਾਣਾ ਹਿਸਟੋਰੀਕਲ ਡੇਟਾ ਹੈ ਪਿਛਲੇ 10 ਸਾਲਾਂ ਦੇ ਵਿੱਚ ਜਿਹੜੇ ਕਮਰਸ਼ੀਅਲ ਕੇਸਸ ਦੇ ਮੁਕੱਦਮੇ ਦਰਜ ਹੋਏ ਸੀਗੇ ਬਟਾਲੇ ਦੇ ਵਿੱਚ ਕਰੀਬਨ 170 ਕੇਸਸ ਸੀਗੇ ਉਹਦੇ ਵਿੱਚ ਜਿੰਨੇ ਸਾਰੇ ਬੰਦੇ ਹੈ ਵੀ ਹੈਵ ਸਟਾਰਟ ਜਿਹੜੇ ਰੈਜ਼ਿਡੈਂਟਸ ਹੈ ਬਟਾਲਾ ਜ਼ਿਲ੍ਹੇ ਦੇ ਦਾ ਉਹਨਾਂ ਦੀ ਸਾਰਿਆਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਫ੍ਰੀਜ਼ ਕਰਾ ਰਹੇ ਵਿਦ ਕੰਪੀਟੈਂਟ ਅਥਾਰਟੀ ਤੋਂ ਉਹ ਜਿਹੜੇ ਪ੍ਰੋਪੋਜ਼ਲਸ ਹੈ ਉਹ ਜਾਰੀ ਹੈ ਐਂਡ ਸਮ ਟਾਈਮ ਉਹ ਪਰਫਾਰਮੈਂਸ ਤੁਹਾਡੇ ਸਾਹਮਣੇ ਸੇ ਰੱਖਾਣਾ ਜਿਵੇਂ ਜਿਹੜਾ ਨਸ਼ੇ ਦਾ ਮੁੱਦਾ ਜਾਂਦਾ ਹੈ ਅਕਸਰ ਢੀੜ ਵਾਲਾ ਨਿਪਣਿਆ ਜਾਂਦਾ ਹੈ ਛੋਟਾ ਪੁੱਟਾ ਸਪਲਾਈਰ ਵੀ ਪੜਿਆ ਜਾਂਦਾ ਹੈ ਕਿ ਤੱਕ ਕਿਸੇ ਕਪਤਾਨ ਸਾਹਿਬ ਨੂੰ ਆਣੀ ਨਾਦਰਮਾਚ ਨੂੰ ਹੱਥ ਨਹੀਂ ਪਾਇਆ ਅੱਜ ਬੜੀ ਖੁਸ਼ੀ ਹੋਈ ਕਿ ਤੁਹਾਡੇ ਵਿੱਚ ਕਿਸੇ ਨਾ ਕਿਸੇ ਨੂੰ ਗਿਆਨ ਦੀ ਚਲਕਾਈ ਹੈ ਉਹ ਉਹ ਅਜਿਹੇ ਅਫਸਰ ਵਾਸਤੇ ਮਤਲਬ ਉਹ ਤੁਹਾਡਾ ਜਿੱਦਰ ਕੀਤਾ ਕਿ ਉਹਨਾਂ ਦੇ ਵੀ ਹਾਲਾਤ ਇਤਨਾਂ ਦੇ ਖੜੇ ਹੋ ਗਏ ਸੀ ਕਿ ਨਾ ਤਾਂ ਸਨੈਟਿੰਗ ਹੋਣੀ ਸੀ ਨਾ ਕਦੀ ਕਿਹਾ ਗਹਿਣਾ ਕਿ ਜਿਹੜਾ ਸੀ ਉਹ ਕਿਹਾਇਆ ਹੀ ਕਰਦੇ ਹੁਣ ਕੋਈ ਪੱਟਾ ਮਗਰਮਾਸ਼ ਜਲਦੀ ਪੜਿਆ ਜਾਂਦਾ ਹੈ ਜਿਆਦਾ ਕਿ ਔਰਤਾਂ ਦੀ ਸੁਰੱਖਿਆ ਜੀ ਉਹ ਵਿਕੌਫ ਹੋ ਕੇ ਕੁੱਲ ਗਿਆ ਬੰਕੇ ਸਨੈਟਿੰਗ ਕੀ ਆਤਮਾਨ ਦੇ ਲੋਕ ਕੰਕਾ ਅਸਰ ਤਬਕ ਗਈ ਨਹੀਂ ਨਸ਼ਿਆਂ ਦੇ ਬਰਕਲਾਬ ਜ਼ੀਰੋ ਟੋਲਰੈਂਸ ਹੈ ਸਰਕਾਰ ਵੀ ਜ਼ੀਰੋ ਟੋਲਰੈਂਸ ਐਡਮਿਨਿਸਟ੍ਰੇਸ਼ਨ ਵੀ ਜ਼ੀਰੋ ਟੋਲਰੈਂਸ ਹੈ ਦਾ ਇਹਦੇ ਵਿੱਚ ਜੇ ਕੋਈ ਵੀ ਸਾਨੂੰ ਮਤਲਬ ਸਟਾਰਟਿੰਗ ਫਰੰਮ ਜਿਹੜੇ ਪੈਡਲਰ ਲੈਵਲ ਤੇ ਜਿਹੜੇ ਕੰਮ ਕਰਦੇ ਆ ਐ ਐਂ ਫਰਦਰ ਜਿਹੜਾ ਬੈਕਵਰਡ ਫਾਰਵਰਡ ਲਿੰਕੇਜਿੰਗ ਆਪਾਂ ਕਰਦੇ ਆ ਉਹਦੇ ਚ ਜਿਹੜਾ ਵੀ ਬੰਦਾ ਆ ਜਾਂਦਾ ਹੈ ਨਜ਼ਨ ਮੈਟਰ ਉਹ ਕੌਣ ਬੰਦਾ ਹੈ ਜੇ ਉਸ ਤਰ੍ਹਾਂ ਦਾ ਉਹਦੇ ਸਮਗਲਿੰਗ ਦੇ ਨਾਲ ਕੋਈ ਰਿਲੇਸ਼ਨ ਹੈ ਤਾਂ ਉਹਦੇ ਉੱਤੇ ਕਾਰਵਾਈ ਹੋਗੀ ਐਂ ਜਿਹੜੇ ਪੁਰਾਣੇ ਮੈਂ ਗੱਲ ਕਰਾ ਸੀਗਾ ਪ੍ਰਾਪਰਟੀ ਸੀਜ਼ਰਸ ਦੀ ਉਹਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੇ ਤਹਿਾ ਜਿਹੜੀ ਵੱਡੀ ਰਿਕਵਰੀਜ਼ ਹੋਈਆਂ ਗਈਆਂ ਉਹਨਾਂ ਦੀ ਸੀ ਪ੍ਰਾਪਰਟੀ ਫ੍ਰੀਜ਼ ਕਰਾ ਲਈ ਜੀ